ਇਹਦੇ ਵਿੱਚ ਹੈ ਜੀ?
ਇਹ ਸੁਧੀਰ ਦੇ।
ਅੱਛਾ, ਸੁਧੀਰ ਦਾ। ਉਹ ਪਹਿਲਾਂ ਜਿਹੜਾ ਦਿਖਾਇਆ ਸੀ, ਉਹ ਕਿਹੜੀ ਕੰਪਨੀ ਦਾ ਸੀ?
ਉਹ ਵੀ ਸੁਧੀਰ ਦਾ।
ਅੱਛਾ, ਉਹ ਵੀ ਸੁਧੀਰ ਦਾ ਸੀ। ਲਓ ਜੀ, ਇਹ ਕਿੰਨੇ ਕੇਵੀ ਚ ਆ ਗਿਆ?
ਇਹ ਇੱਕ ਸੌ ਪੱਚੀ ਕੇਵੀ ਦਾ।
ਅੱਛਾ, ਇੱਕ ਸੌ ਪੱਚੀ ਕੇਵੀ ਦਾ ਜੀ।
ਕਿਰਲੋਸਕਰ ਦਾ।
ਕੀ ਬਾਤ ਹੈ ਜੀ।
ਆਪਣਾ ਆਪਣਾ ਕੰਡੀਸ਼ਨ ਦੇ ਉੱਪਰ ਹੈ।
ਜੀ, ਛੋਟੇ ਤੋਂ ਛੋਟਾ ਕਿੰਨੇ ਕੇਵੀ ਦੇ ਵਿੱਚ ਆਪਣੇ ਕੋਲ ਪਿਆ ਹੈਗਾ ਜੀ?
ਪੰਦਰਾਂ ਕੇਵੀ ਦਾ।
ਅੱਛਾ, ਘੱਟ ਤੋਂ ਘੱਟ ਪੰਦਰਾਂ ਕੇਵੀ।
ਹਾਂ, ਘੱਟ ਤੋਂ ਘੱਟ ਪੰਦਰਾਂ।
ਠੀਕ ਠੀਕ ਹੈ।
ਬਸ ਪੰਦਰਾਂ ਕੇਵੀ ਦਾ ਲਾ ਲਓ, ਵਧੀਆ ਚੱਲਦਾ।
ਵਾਧੂ ਸਾਰਾ ਕੁਝ ਚਲਾਈ ਜਾਂਦਾ, ਜਿਵੇਂ ਏਸੀ ਦੋ ਚਲਾਉਣੇ ਹੋਣ ਜਾਂ ਤਿੰਨ।
ਹਾਂ, ਇਹ ਤਿੰਨ ਤਿੰਨ ਏਸੀ ਵੀ ਚਲਾ ਲਊਗਾ, ਤਿੰਨ ਚਲਾ ਲਓ, ਕੋਈ ਚੱਕਰ ਨਹੀਂ, ਚਾਰ ਚਲਾ ਲਓ, ਪੰਦਰਾਂ ਕੇਵੀ ਨਾਲ ਚੱਲ ਜਾਂਦੇ।
ਅੱਛਾ ਜੀ, ਕੋਈ ਲੋਡ ਦਾ ਕੋਈ ਇਫੈਕਟ ਨਹੀਂ ਪੈਂਦਾ ਹੈਗਾ ਜੀ?
ਨਹੀਂ ਨਹੀਂ, ਇਹ ਪੈਂਤੀ ਕੇਵੀ ਦਾ।
ਅੱਛਾ ਜੀ, ਪੈਂਤੀ ਕੇਵੀ ਦਾ।
ਮਤਲਬ ਇਹ ਬਹੁਤ ਵਧੀਆ ਜਨਰੇਟਰ ਹੈ, ਬਹੁਤ ਵਧੀਆ।
ਕੰਡੀਸ਼ਨਾਂ ਬਿਲਕੁਲ ਓਕੇ ਨੇ ਇਹਨਾਂ ਦੀਆਂ, ਹਨਾ ਜੀ?
ਹਾਂ ਹਾਂ, ਬਿਲਕੁਲ, ਬਹੁਤ ਵਧੀਆ।
ਹੂੰ, ਸਾਰੀਆਂ ਕੰਪਨੀਆਂ ਰੱਖੀ ਬੈਠੇ ਨੇ ਜੀ ਇਹਦੇ।
ਹਾਂ, ਸਾਰੇ ਨੇ ਸਾਰੇ।
ਵਧੀਆ ਵਧੀਆ। ਆ ਕੋਲ ਆ ਗਈ ਫੇਰ, ਹਨਾ, ਦਸ ਕੇਵੀ ਹੈ।
ਆ ਆ ਸੁਧੀਰ ਦਾ ਟੈਂਕ, ਬਲਾਕ, ਹੈੱਡ, ਸਲਫ, ਟਰਬੋ।
ਅੱਛਾ ਜੀ, ਲਓ ਜੀ, ਚੈੱਕ ਕਰੀ ਚੱਲੋ, ਕਿਉਂਕਿ ਜੇ ਕੱਲਾ ਕੱਲਾ ਸਮਾਨ ਵਿਖਾਵਾਂਗੇ ਤੇ ਆਹ ਦੇਖੋ ਤੁਸੀਂ, ਪੂਰਾ ਭੰਡਾਰ ਹੈ ਇਹਨਾਂ ਕੋਲ ਸਮਾਨ ਦਾ ਜੀ।
ਹਾਂ, ਸੌ ਕੇਵੀ ਦੇ ਸਲਫ ਪਏ ਆ ਕਿਊਮਨ ਦੇ।
ਅੱਛਾ, ਆਹ ਸਲਫ ਨੇ ਜੀ ਸਾਰੇ?
ਹਾਂ, ਇਹ ਸਾਰੇ ਸਲਫ ਨੇ, ਇਹ ਪਿਸਟਨ ਰਾਡਾਂ ਨੇ।
ਹਾਂ ਜੀ,
ਅਗੇ ਨਵਾਂ ਵੀ ਹਾਜ਼ਰ ਨਹੀਂ ਮਿਲਦਾ ਕਿਸੇ ਤੋਂ।
ਹਾਂ ਜੀ, ਹਾਂ, ਨਹੀਂ ਬਿਲਕੁਲ ਜੀ।
ਹਾਂ
ਅੱਛਾ, ਕਿਹੜੇ ਕਿਹੜੇ ਇੰਜਣਾਂ ਦਾ ਛੋਟੇ ਜਿਹੜੇ ਜਨਰੇਟਰ ਘਰੇਲੂ ਆਪਾਂ ਵਰਤਦੇ ਆ ਉਹਨਾਂ?
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਸਾਰਿਆਂ ਵਾਸਤੇ ਇੱਕ ਵਧੀਆ ਵਧੀਆ ਇਨਫੋਰਮੇਸ਼ਨਲ ਵੀਡੀਓ ਜਿਹੜੀਆਂ ਪਾਉਂਦੇ ਰਹਿੰਦੇ ਆ ਰੈਗੂਲਰ। ਸੋ ਅੱਜ ਆਪਾਂ ਪਹੁੰਚੇ ਜੀ ਪਟਿਆਲੇ ਟਰੈਕਟਰ ਮਾਰਕੀਟ ਦੇ ਵਿੱਚ, ਜਿਹਨੂੰ ਆਪਾਂ ਕਬਾੜੀ ਮਾਰਕੀਟ ਵੀ ਕਹਿ ਦਿੰਦੇ ਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਨਰੇਟਰ ਸਾਰੇ ਸੈਕਿੰਡ ਹੈਂਡ ਦੇ ਇਹਨਾਂ ਕੋਲ ਤੇ ਟੌਪ ਕਲਾਸ ਕੁਆਲਿਟੀ ਦੇ, ਘਰ ਵਾਸਤੇ, ਮਤਲਬ ਵੱਡੇ ਆਪਣੇ ਕਿਸੇ ਕਾਰਖਾਨੇ ਵਾਸਤੇ ਜਾਂ ਕਿਸੇ ਸ਼ਾਪ ਵਾਸਤੇ ਲਗਾਉਣਾ। ਦੇਖੋ ਜੀ, ਆਪੇ ਚੈੱਕ ਕਰੋ ਜੀ, ਇਹ ਸਾਰੇ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਬਾਈ ਜੀ ਨਾਲ ਆਪਾਂ ਮੁਲਾਕਾਤ ਕਰਦੇ ਹਾਂ ਤੇ ਫਿਰ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ।
ਵਧੀਆ ਚਾਹੀਦਾ। ਤੇ ਜਨਰੇਟਰ ਬਾਈ ਜੀ ਤੁਹਾਡੇ ਕੋਲ ਮੈਂ ਵੇਖਿਆ ਸਾਰੇ ਸੈਕਿੰਡ ਹੈਂਡ ਪੀਸ ਪਏ ਨੇ, ਹਨਾ?
ਹਾਂਜੀ ਹਾਂਜੀ,
ਤੇ ਲੱਗਦੇ ਨਹੀਂਗੇ ਸੈਕਿੰਡ ਹੈਂਡ, ਸਾਫ ਸੁਥਰੇ ਸਾਰੇ ਪੀਸ ਨੇ।
ਹਾਂ, ਸਾਫ ਵੀ ਆਉਂਦੇ ਆ, ਕੋਈ ਵਧੀਆ ਤੋਂ ਵਧੀਆ ਵੀ ਮਿਲ ਜਾਂਦੇ ਆ।
ਹਾਂਜੀ ਜੀ ਜੀ ਬਿਲਕੁਲ ਜੀ ਜੀ।
ਹਾਂ, ਬਹੁਤ ਵਧੀਆ ਵਧੀਆ ਮਿਲ ਜਾਂਦੇ ਜਨਰੇਟਰ, ਐਸੀ ਗੱਲ ਨਹੀਂ ਹੈ।
ਤੇ ਮੈਂ ਕਹਾਂ ਵੀ ਸ਼ੁਰੂ ਕਰ ਦੋ, ਕਿਹੜਾ ਕਿਹੜਾ ਪੀਸ, ਜਿਵੇਂ ਹੁਣ ਆਹ ਕੋਇਲ ਪਿਆ ਜੀ ਗ੍ਰੀਨ ਕਿਰਲੋਸਕਰ।
ਹਾਂ, ਇਹ ਬਿਆਸੀ ਕੇਵੀ ਦਾ, ਕੋਈ ਬਿਆਸੀ ਕੇਵੀ ਦਾ, ਇਹ ਬਿਆਸੀ ਕੇਵੀ ਦਾ।
ਹਾਂਜੀ, ਲਿਆਓ ਨੇੜੇ ਦਿਖਾਓ ਜੀ। ਹਾਂਜੀ ਹਾਂਜੀ। ਅੱਛਾ, ਇਹ ਬਿਆਸੀ ਕੇਵੀ ਦਾ ਜੀ, ਦੇਖੀਏ ਮਾੜਾ ਜਿਹਾ ਖੋਲ ਕੇ ਇਧਰ ਨੂੰ ਦਿਖਾਓਗੇ ਜੀ?
ਹਾਂਜੀ, ਹਾਂ, ਇਹ ਖੋਲੇ ਬਾਹਠ ਕੇਵੀ ਦਾ।
ਅੱਛਾ, ਇਹ ਬਾਹਠ ਕੇਵੀ ਦੇ, ਲਿਆਓ ਜੀ ਦਿਖਾਓ ਨੇੜੇ।
ਹਾਂ, ਇਹ ਦਿਖਾਓ।
ਅੱਛਾ ਜੀ, ਇਹ ਹੈਗਾ ਜੀ ਬਾਹਠ ਕੇਵੀ।
ਇਹ ਹੁਣ ਜਿਵੇਂ ਬਹੁਤ ਨਵੇਂ ਵਰਗਾ ਪੀਸ ਹੈ, ਸੀਲਡ ਇੰਜਨ ਆ, ਸੱਤ ਅੱਠ ਸੌ ਹਜ਼ਾਰ ਘੰਟੇ ਚੱਲਿਆ ਬਸ।
ਜੀ ਜੀ ਬਿਲਕੁਲ ਜੀ। ਹੂੰ, ਬਿਲਕੁਲ ਜੀ। ਅੱਛਾ, ਜਿਵੇਂ ਹੁਣ ਇਹ ਵੈਸੇ ਤੁਹਾਡੇ ਹਿਸਾਬ ਨਾਲ ਇਹਦਾ ਨਵੇਂ ਦੀ ਪ੍ਰਾਈਸਿੰਗ ਕੀ ਹੈ ਜੀ?
ਇਹ ਨਵਾਂ ਹੈਗਾ ਜੀ ਛੇ ਲੱਖ ਵੀਹ ਹਜ਼ਾਰ ਰੁਪਏ ਦਾ।
ਅੱਛਾ ਜੀ, ਕਿੰਨੇ ਕੇਵੀ ਕਿਹਾ ਤੁਸੀਂ ਇਹਨੂੰ?
ਹਾਂਜੀ, ਬਾਹਠ ਕੇਵੀ,
ਬਾਹਠ ਕੇਵੀ, ਛੇ ਲੱਖ ਤੇ ਵੀਹ ਹਜ਼ਾਰ ਦੇ ਤਕਰੀਬਨ ਮਿਲ ਜਾਂਦਾ ਜੀ।
ਹਾਂ, ਵਿਦ ਵਿਦਆਊਟ ਜੀਐਸਟੀ।
ਅੱਛਾ, ਤੇ ਆਪਣੇ ਕੋਲੋਂ ਅੰਦਾਜ਼ਾ ਕਿੰਨੇ ਕੁ ਦਾ ਮਿਲ ਜੂਗਾ?
ਅੰਦਾਜ਼ਾ ਜਿਵੇਂ ਲਾ ਲਓ ਤਿੰਨ ਦਾ, ਸਾਢੇ ਤਿੰਨ ਦਾ, ਢਾਈ ਦਾ, ਮਤਲਬ ਜੋ ਕੰਡੀਸ਼ਨ ਜਿਵੇਂ ਜਨਰੇਟਰ ਦੀ ਜਿਵੇਂ ਕੰਡੀਸ਼ਨ ਹੁੰਦੀ ਆ ਉਸ ਹਿਸਾਬ ਨਾਲ ਹੈ।
ਅੱਛਾ ਜੀ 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 ਜੀ।
ਦੋ ਲੱਖ ਦਾ ਵੀ ਮਿਲ ਜਾਂਦਾ, ਉਹ ਤਾਂ ਜਿਵੇਂ ਦੀ ਚੀਜ਼ ਆ, ਜੇ ਮਾਡਲ ਦਾ ਫਰਕ ਪੈ ਜਾਂਦਾ।
ਅੱਛਾ ਜੀ, ਮਤਲਬ ਕਿ ਰੇਟ ਆ ਜਿਹੜਾ ਉਹ ਕਲੀਅਰ ਔਨ the support ਜਦੋਂ ਆਓਗੇ ਉਦੋਂ ਹੋਊਗਾ, ਡੀਲ ਹੋ ਜਾਊਗੀ।
ਹਾਂ, ਬਸ ਬਸ, ਬਹੁਤ।
ਕਹਿੰਦੇ ਨੇ ਵੀ ਤੁਸੀਂ ਵੇਖੋ ਕੰਡੀਸ਼ਨ, ਆਹ ਦੇਖੋ ਜੀ, ਨੇੜਿਓਂ ਦਿਖਾਓ ਇਧਰਲੇ ਪਾਸੇ, ਸਾਫ਼ ਨੇ।
ਹਾਂ
ਵੇਖੋ ਮਾੜੇ ਮੋਟੇ ਸਟਿੱਕਰ ਦਾ ਚੀਜ਼ ਚੱਲਦੀ ਤੇ ਲਿੱਥ ਹੀ ਜਾਂਦੇ ਨੇ, ਹਨਾ ਜੀ?
ਹਾਂ, ਜਿਵੇਂ ਕੋਈ ਇੰਜਣ ਰਿਪੇਅਰ ਹੋਇਆ ਉਹਦਾ ਮੁੱਲ ਘੱਟ ਜਾਂਦਾ, ਜਿਹੜਾ ਸੀਲਡ ਇੰਜਣ ਆ ਉਹਦਾ ਹੋਰ ਮੁੱਲ ਆ।
ਤੇ ਬਿਲਕੁਲ ਜੀ, ਹਾਂਜੀ ਹਾਂਜੀ ਜੀ ਜੀ
ਮਾਡਲਾਂ ਦਾ ਫਰਕ ਪੈ ਜਾਂਦਾ, ਕਈ ਚੀਜ਼ਾਂ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ
ਮਤਲਬ ਉਹ ਤਾਂ ਜਦੋਂ ਬੰਦਾ ਆਉਂਦਾ ਵਾ, ਦੇਖਦਾ, ਚੀਜ਼ ਦੇਖ ਕੇ ਹੀ ਹੁੰਦੀ ਆ ਸਾਰੀ ਚੀਜ਼।
ਜੀ ਜੀ
ਹੁਣ ਇਹ ਚਾਲੀ ਕੇਵੀ ਦਾ ਦੇਖੋ, ਹਾਂ, ਨਵੇਂ ਵਰਗੇ ਪੀਸ ਪਏ ਆ ਬਿਲਕੁਲ।
ਅੱਛਾ, ਇਹ ਚਾਲੀ ਕੇਵੀ ਦਾ ਆ ਗਿਆ ਜੀ। ਹਾਂ ਜੀ, ਇਹ ਕਿਹੜੀ ਕੰਪਨੀ ਦੇ ਵਿੱਚ ਹੈ ਜੀ?
ਇਹ ਸੁਧੀਰ ਦੇ।
ਅੱਛਾ, ਸੁਧੀਰ ਦਾ। ਉਹ ਪਹਿਲਾਂ ਜਿਹੜਾ ਦਿਖਾਇਆ ਸੀ ਉਹ ਕਿਹੜੀ ਕੰਪਨੀ ਦਾ ਸੀ?
ਹਾਂ, ਕਿ ਉਹ ਵੀ ਸੁਧੀਰ ਦਾ।
ਅੱਛਾ, ਉਹ ਵੀ ਸੁਧੀਰ ਦਾ ਸੀਗਾ ਜੀ।
ਹਾਂ, ਉਹ ਵੀ ਸੁਧੀਰ ਦਾ।
ਠੀਕ ਹੈ ਜੀ।
ਉਹ ਕਿਰਲੋਸਕਰ ਆ, ਇਹ ਵੀ ਕਿਰਲੋਸਕਰ ਆ, ਉਹ ਵੀ ਕਿਰਲੋਸਕਰ ਆ, ਉਹ ਵੀ।
ਇਹ ਕਿਰਲੋਸਕਰ ਦਾ ਕਿੰਨੇ ਕੇਵੀ ਦਾ ਜੀ?
ਇਹ ਬਿਆਸੀ ਕੇਵੀ ਦਾ, ਉਹ ਪੰਦਰਾਂ ਕੇਵੀ ਦਾ।
ਅੱਛਾ, ਇਹ ਤਕਰੀਬਨ ਕਿੰਨੇ ਕੁ ਦਾ ਮਿਲ ਜਾਂਦਾ? ਬਿਆਸੀ ਦਾ ਤਾਂ ਫਿਰ ਉਹਦੇ ਨਾਲੋਂ ਮਹਿੰਗਾ ਹੋਊਗਾ ਜੀ।
ਇਹ ਬਿਆਸੀ ਕੇਵੀ ਦਾ ਮਤਲਬ ਢਾਈ ਤਿੰਨ ਵਿੱਚ, ਸਾਢੇ ਤਿੰਨ, ਤਿੰਨ, ਮਤਲਬ ਤੁਹਾਨੂੰ ਦੱਸਿਆ ਨਾ, ਕੰਡੀਸ਼ਨ ਦੇ ਉੱਪਰ ਆ ਰੇਟ ਨਾ।
ਜੀ। ਅੱਛਾ ਜੀ, ਦੇਖੀਏ ਇਹਦੀ ਕੰਡੀਸ਼ਨ ਮਾੜੀ ਜੀ, ਖੋਲੀਏ ਆਪਾਂ।
ਜਿਵੇਂ ਹਾਂ, ਉਹ ਦੇਖ ਲਓ, ਬਾਹਰ ਦੇਖ ਲਓ, ਵਾਲਾ ਪਰਲਾ।
ਹਾਂਜੀ ਹਾਂਜੀ। ਅੱਛਾ ਅੱਛਾ, ਉਹ ਦਿਖਾਉਂਦੇ ਆ ਜੀ, ਚਲੋ।
ਹਾਂ, ਉਹ ਦਿਖਾ ਦਿੰਦੇ। ਇਹ ਕਨੋਪੀ ਪੇਂਟ ਹੋਈ ਵੀ ਆ, ਇਹ ਪੇਂਟ ਹੋਈ ਆ, ਉਹ ਇਹ ਓਰੀਜਨਲ ਨੇ, ਇਹ ਓਰੀਜਨਲ।
ਅੱਛਾ ਅੱਛਾ ਜੀ, ਠੀਕ ਹੈ ਜੀ। ਅੱਛਾ, ਆਹ ਓਰੀਜਨਲ ਹੈ।
ਹਾਂ, ਇਹ ਪੰਦਰਾਂ ਕੇਵੀ ਦਾ।
ਇਹ ਕਿੰਨੇ ਇਹ ਕਿੰਨੇ ਹੈ ਜੀ? ਅੱਛਾ, ਪੰਦਰਾਂ ਕੇਵੀ ਦਾ। ਆਪਣੇ ਘਰਾਂ ਦੇ ਵਿੱਚ ਕਿੰਨੇ ਕੇਵੀ ਦਾ ਮੇਨਲੀ ਜਿਹੜਾ ਚੱਲਦਾ ਜੀ?
ਹਾਂ, ਇਹ ਪੰਦਰਾਂ ਦਾ ਲੱਗਦਾ, ਦਸ ਕੇਵੀ, ਪੰਦਰਾਂ ਕੇਵੀ ਕਰਤਾ, ਵੀਹ ਕੇਵੀ, ਪੱਚੀ ਕੇਵੀ ਤੱਕ ਲੱਗਦਾ ਬਸ, ਹੋਰ ਵੱਡਾ ਨਹੀਂ ਲੱਗਦਾ।
ਅੱਛਾ ਜੀ। ਅੱਛਾ ਜੀ। ਹੁਣ ਜਿਵੇਂ ਆਪਾਂ ਘਰੇ ਦਸ ਕੇਵੀ ਤੇ ਲਾ ਦਈਏ, ਆਹ ਦੇਖੋ ਜੀ, ਇਹ ਕਿੰਨੇ ਕੇਵੀ ਦਾ ਜਿਹੜਾ ਤੁਸੀਂ ਦਿਖਾ ਰਹੇ ਹੋ?
ਹਾਂ, ਇਹ ਬਿਆਸੀ ਕੇਵੀ ਦਾ, ਇਹ ਕਿਰਲੋਸਕਰ ਦਾ।
ਅੱਛਾ, ਇਹ ਕਿਹੜੀ ਕੰਪਨੀ ਦਾ ਜੀ? ਇਹ ਕਿਰਲੋਸਕਰ ਦਾ। ਦੇਖੋ ਜੀ ਕਿੰਨਾ ਸਾਫ਼ ਪਿਆ ਬਿਲਕੁਲ ਜੀ।
ਹਾਂ, ਮਤਲਬ ਉਹ
ਇਹ ਕਿੰਨੀ ਕੁ ਰੇਂਜ 'ਚ ਬਣ ਜਾਂਦਾ ਜੀ ਜਿਵੇਂ?
ਇਹ ਸਮਝ ਲਓ ਲਾ ਲਓ ਸਾਢੇ ਚਾਰ, ਪੰਜ, ਸਾਢੇ ਪੰਜ ਬਸ ਰੇਂਜ।
ਅੱਛਾ ਜੀ।
ਨਵਾਂ ਹੈਗਾ ਸਾਢੇ ਨੌ ਦਾ ਵਿਦਆਊਟ ਜੀ ਐਸ ਟੀ।
ਜੀ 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 ਠੀਕ ਹੈ ਜੀ।
ਆ ਇੱਕ ਸੌ ਪੱਚੀ ਆ,
ਅੱਛਾ ਜੀ, ਲਓ ਜੀ, ਇਹ ਕਿੰਨੇ ਕੇਵੀ ਚ ਆ ਗਿਆ?
ਇਹ ਇੱਕ ਸੌ ਪੱਚੀ ਕੇਵੀ ਦਾ ਕਿਰਲੋਸਕਰ ਦਾ।
ਅੱਛਾ, ਇੱਕ ਸੌ ਪੱਚੀ ਕੇਵੀ ਦਾ ਜੀ। ਕਿਆ ਬਾਤ ਹੈ ਜੀ, ਇਹ ਕਿਰਲੋਸਕਰ ਦਾ ਆ ਗਿਆ ਜੀ ਇੱਕ ਸੌ ਪੱਚੀ ਕੇਵੀ ਦਾ।
ਹਾਂ
ਤੇ ਦੇਖੋ ਤੁਸੀਂ ਇੰਜਣ ਇਹਦਾ ਬਿਲਕੁਲ ਸਾਫ਼ ਪਿਆ ਤੇ ਪੂਰੇ ਸਾਇਲੈਂਟ ਨੇ, ਹਨਾ ਜੀ?
ਹਾਂ, ਹਾਂਜੀ ਹਾਂਜੀ, ਸਾਇਲੈਂਟ, ਇਹ ਸਾਰੇ ਸਾਇਲੈਂਟ ਨੇ। ਉਹ
ਅੱਛਾ ਜੀ, ਇਹ ਕਿੰਨੇ ਕੁ ਚ ਬਣ ਜੂ ਆਪਣੇ ਕੋਲ ਅੰਦਾਜ਼ਾ?
ਮਤਲਬ ਇਹ ਤਾਂ ਚਾਰ ਲੱਖ ਦਾ, ਸਾਢੇ ਚਾਰ ਦਾ, ਮਤਲਬ ਮਤਲਬ ਰੇਟ ਤਾਂ ਚੀਜ਼ ਤੇ ਆ। ਜਦੋਂ ਜਿਵੇਂ ਸਾਡੇ ਕੋਲ ਅੱਜ ਇਹ ਹੈਗਾ, ਕੱਲ ਵਿਕ ਗਿਆ, ਕੋਈ ਹੋਰ ਆ ਜਾਏਗਾ, ਸਸਤਾ ਵੀ ਆਜੂ, ਮਹਿੰਗਾ ਵੀ ਆਜੂ, ਉਹ ਤਾਂ ਕੰਡੀਸ਼ਨ ਦੇ ਉੱਪਰ ਆ।
ਕੰਡੀਸ਼ਨ ਦੇ ਹਿਸਾਬ ਨਾਲ ਜੀ। ਜੀ ਜੀ ਬਿਲਕੁਲ ਜੀ। ਹਾਂਜੀ ਹਾਂਜੀ ਜੀ।
ਹਰੇਕ ਦਾ ਆਪਣਾ ਆਪਣਾ ਕੰਡੀਸ਼ਨ ਦੇ ਉੱਪਰ ਹੈ।
ਛੋਟੇ ਤੋਂ ਛੋਟਾ ਕਿੰਨੇ ਕੇਵੀ ਦੇ ਵਿੱਚ ਆਪਣੇ ਕੋਲ ਪਿਆ ਹੈਗਾ ਜੀ?
ਪੰਦਰਾਂ ਕੇਵੀ ਦਾ।
ਅੱਛਾ, ਘੱਟ ਤੋਂ ਘੱਟ ਪੰਦਰਾਂ ਕੇਵੀ।
ਹਾਂ, ਘੱਟ ਤੋਂ ਘੱਟ ਪੰਦਰਾਂ।
ਠੀਕ ਠੀਕ ਹੈ। ਤੇ ਪੰਦਰਾਂ ਕੇਵੀ ਦਾ ਮਤਲਬ ਹੈ ਸਾਰੇ ਆਪਣੇ ਕੋਲ ਪੁਰਾਣੇ ਹੀ ਨੇ ਜੀ?
ਹਾਂ, ਸਾਰੇ ਪੁਰਾਣੇ, ਟੋਟਲ ਪੁਰਾਣੇ।
ਅੱਛਾ ਜੀ, ਠੀਕ ਹੈ ਜੀ।
ਹੁਣ ਇਹ ਪੰਦਰਾਂ ਕੇਵੀ ਦਾ ਨਵੇਂ ਵਰਗਾ ਪਿਆ।
ਅੱਛਾ ਜੀ, ਇਹ ਕਿਹੜੀ ਕੰਪਨੀ ਦਾ ਜੀ?
ਇਹ ਸੁਧੀਰ ਦਾ।
ਅੱਛਾ, ਇਹ ਵੀ ਸੁਧੀਰ ਦਾ ਜੀ।
ਹਾਂ, ਜੈਕਸਨ ਸੁਧੀਰ, ਇਹ ਵਧੀਆ ਜਨਰੇਟਰ ਨੇ ਬਿਲਕੁਲ।
ਲਓ ਜੀ, ਕੰਡੀਸ਼ਨ ਚੈੱਕ ਕਰੋ ਜੀ ਤੁਸੀਂ। ਹੂੰ, ਕੀ ਬਾਤ ਹੈ ਜੀ।
ਹਾਂ ਹਾਂ, ਬਿਲਕੁਲ ਸਾਫ਼ ਨੇ।
ਆ ਸਾਫ਼ ਪਏ ਨੇ ਜੀ। ਜਿਵੇਂ ਹੁਣ ਆਪਾਂ ਇਹਦੀ ਕੰਜ਼ੰਪਸ਼ਨ ਬਾਰੇ ਪੁੱਛੀਏ ਜੀ ਵੀ ਖਪਤ ਕਿੰਨੀ ਕਿੰਨੀ ਖਪਤ ਹੋ ਜਾਂਦੀ ਹੈ ਇਹਦੀ ਜਿਵੇਂ?
ਆ ਆ ਆ ਆ ਮਹਿੰਦਰਾ ਵਾ, ਆ ਮਹਿੰਦਰਾ, ਇਹ ਮਹਿੰਦਰਾ ਪੰਦਰਾਂ ਕੇਵੀ ਦਾ ਡੇਢ ਦੋ ਲੀਟਰ ਬਸ, ਇਹ ਢਾਈ ਲੀਟਰ।
ਅੱਛਾ ਜੀ, ਪ੍ਰਤੀ ਘੰਟਾ।
ਹਾਂ, ਘੰਟੇ ਦਾ।
ਠੀਕ ਹੈ ਜੀ।
ਆ ਮਹਿੰਦਰਾ ਵਾ।
ਜੀ, ਕਿੰਨੇ ਕੇਵੀ ਦਾ ਘਰ ਦੇ ਵਿੱਚ ਲਾਉਣਾ ਚਾਹੀਦਾ ਜਿਹਦੇ ਨਾਲ ਤਿੰਨ ਏਸੀ ਤੇ ਰੈਫਰੀਜਰੇਟਰ ਵਾਧੂ ਸਾਰਾ ਕੁਝ ਚਲਾਈ ਜਾਂਦਾ, ਜਿਵੇਂ ਏਸੀ ਦੋ ਚਲਾਉਣੇ ਹੋਣ ਜਾਂ ਤਿੰਨ?
ਹਾਂ, ਘਰ ਤਾਂ ਇਵੇਂ ਹੈ ਨਾ, ਜਿਵੇਂ ਤਿੰਨ ਏਸੀ ਆ, ਬਸ ਪੰਦਰਾਂ ਕੇਵੀ ਦਾ ਲਾ ਲਓ, ਵਧੀਆ ਚੱਲਦਾ। ਹਾਂ, ਇਹ ਤਿੰਨ ਤਿੰਨ ਏਸੀ ਵੀ ਚਲਾ ਲਓ, ਤਿੰਨ ਚਲਾ ਲਓ, ਕੋਈ ਚੱਕਰ ਨਹੀਂ, ਚਾਰ ਚਲਾ ਲਓ, ਪੰਦਰਾਂ ਕੇਵੀ ਨਾਲ ਚੱਲ ਜਾਂਦੇ।
ਅੱਛਾ ਜੀ, ਕੋਈ ਲੋਡ ਦਾ ਕੋਈ ਇਫੈਕਟ ਨਹੀਂ ਪੈਂਦਾ ਹੈਗਾ ਜੀ?
ਨਹੀਂ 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 ਨਹੀਂ, ਪੰਦਰਾਂ ਕੇਵੀ ਦਾ ਆਰਾਮ ਨਾਲ ਚੱਲ ਜਾਂਦਾ ਵਧੀਆ।
ਠੀਕ ਆ ਜੀ। ਅੱਛਾ ਅੱਛਾ ਜੀ। ਲਓ ਜੀ, ਇਹ ਪੀਸ ਇਹਨਾਂ ਕੋਲ ਪਏ ਨੇ, ਬਾਕੀ ਆਪਾਂ ਉਧਰ ਵੀ ਹੈਗੇ ਨੇ, ਉਹ ਵੀ ਦੇਖੀਏ ਜੀ।
ਹਾਂ, ਉਧਰ ਵੀ ਪਏ ਨੇ।
ਚਲੋ ਜੀ, ਉਧਰ ਵੀ ਦੇਖਦੇ ਹਾਂ। ਸੋ ਇਹਨਾਂ ਕੋਲ ਮੇਰੇ ਹਿਸਾਬ ਨਾਲ ਤਕਰੀਬਨ ਸੱਠ ਸੱਤਰ ਜਨਰੇਟਰ ਹੋਣਗੇ ਕਿ ਜ਼ਿਆਦਾ ਹੋਣਗੇ ਜੀ ਇਸ ਟਾਈਮ ਇੱਥੇ?
ਹਾਂ, ਹੁੰਦੇ ਇੰਨੇ ਤਾਂ ਹੋਣੇ ਹੀ ਆ।
ਹਾਂ ਜੀ ਹਾਂ, ਤੇ ਆਉਂਦੇ ਜਾਂਦੇ ਰਹਿੰਦੇ ਨੇ ਇਸ ਤਰ੍ਹਾਂ ਹੀ ਮਤਲਬ?
ਹਾਂ ਹਾਂ, ਰੋਜ਼ ਜਿਵੇਂ ਕੋਈ ਵਿਕ ਜਾਂਦਾ, ਹੋਰ ਆ ਜਾਂਦਾ, ਨਵਾਂ ਆ ਜਾਂਦਾ।
ਅੱਛਾ ਜੀ, ਆਹ ਦੇਖੋ ਜੀ, ਇਹਨਾਂ ਨੇ ਤਾਂ ਪੂਰੀ ਮਤਲਬ ਗਲੀ ਬਣਾਈ ਹੋਈ, ਇੱਧਰ ਦੀ ਆਓ ਤੇ ਇੱਧਰ ਵੀ ਜਨਰੇਟਰਾਂ ਵਾਲੀ ਗਲੀ ਤੇ ਉੱਧਰ ਵੀ ਦੂਜੇ ਪਾਸੇ ਵੀ।
ਹਾਂਜੀ।
ਆ ਚੈੱਕ ਕਰੋ ਜੀ, ਕੋਈ ਪੱਚੀ ਕੇਵੀ ਦਾ ਹਨਾ ਜੀ?
ਹਾਂ ਹਾਂ, ਮਤਲਬ ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਸੱਠ, ਬਾਹਠ, ਬਿਆਸੀ, ਇੱਕ ਸੌ ਪੱਚੀ।
ਜੀ ਜੀ ਹਾਂਜੀ, ਇਹ ਕਿਵੇਂ ਹੈ ਜੀ?
ਹਾਂ, ਇਹ ਪੈਂਤੀ ਕੇਵੀ ਦਾ।
ਅੱਛਾ ਜੀ, ਪੈਂਤੀ ਕੇਵੀ ਦਾ।
ਮਤਲਬ ਇਹ ਬਹੁਤ ਵਧੀਆ ਜਨਰੇਟਰ ਹੈ, ਬਹੁਤ ਵਧੀਆ।
ਕੰਡੀਸ਼ਨਾਂ ਬਿਲਕੁਲ ਓਕੇ ਨੇ ਇਹਨਾਂ ਦੀਆਂ ਹਨਾ ਜੀ?
ਹਾਂ ਹਾਂ, ਬਿਲਕੁਲ, ਬਹੁਤ ਵਧੀਆ।
ਹੂੰ
ਮਤਲਬ ਇਹ ਤੋਂ ਹਲਕਾ ਵੀ ਬ- ਮਿਲ ਜਾਂਦਾ ਵਧੀਆ।
ਜੀ।
ਮਤਲਬ ਇਹ ਬਹੁਤ ਵਧੀਆ ਜਨਰੇਟਰ ਹੈ, ਪੰਜ ਚਾਰ ਸੌ ਘੰਟੇ ਚੱਲਿਆ ਬਸ।
ਕਿੰਨੇ ਘੰਟੇ?
ਪੰਜ ਚਾਰ ਸੌ ਘੰਟੇ ਚੱਲਿਆ ਇਹ ਤਾਂ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ, ਜਿਵੇਂ ਆਹ ਪੇਂਟ ਹੋਇਆ ਪਿਆ, ਆਹ ਵੀ ਪੇਂਟ ਹੋਇਆ, ਆਹ ਵੀ ਪੇਂਟ ਹੋਇਆ।
ਅੱਛਾ ਜੀ, ਠੀਕ ਹੈ ਜੀ। ਇਹ ਜਿਵੇਂ ਹੁਣ ਇੱਥੇ ਆ ਲਿਖਿਆ ਕੰਪਨੀਆਂ ਦੇ ਨਾਮ, ਇਸੇ ਕੰਪਨੀਆਂ ਦੇ ਕਿ ਵੈਸੇ ਲਾਏ ਸਟicker?
ਇਹ ਸਕੋਟ ਦਾ ਹੈ। ਨਹੀਂ ਨਹੀਂ ਨਹੀਂ, ਇਹ ਸਕੋਟ ਦਾ, ਆਹ ਕਿਰਲੋਸਕਰ ਦਾ, ਆਹ ਕੋਇਲ ਵੀ ਕਿਰਲੋਸਕਰ ਦਾ, ਇਹ ਮਹਿੰਦਰਾ ਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਮਤਲਬ ਜਿਹੜਾ ਜੋ ਹੈਗਾ ਓਰੀਜਨਲ, ਅਸੀਂ ਮਤਲਬ ਤਿਆਰ ਤੁਰ ਨਹੀਂ ਕਰਦੇ।
ਅੱਛਾ ਜੀ,
ਸਾਡੇ ਕੋਲ ਜੋ ਜਿਸ ਤਰ੍ਹਾਂ ਕੰਡੀਸ਼ਨ 'ਚ ਹੈ ਉਸ ਤਰ੍ਹਾਂ ਹੀ ਆ। ਜੇ ਕੋਈ ਕਨੋਪੀ ਮਾੜੀ ਮੋਟੀ ਪੇਂਟ ਵਾਲੀ ਆ, ਕਰਨ ਵਾਲੀ, ਉਹ ਕਰ ਦਈਦਾ।
ਜੀ ਜੀ
ਜੇ ਓਰੀਜਨਲ ਆ ਤਾਂ ਸਾਫ ਆ ਤਾਂ ਓਰੀਜਨਲ ਆ ਬਸ।
ਜੀ, ਠੀਕ ਆ। ਮਤਲਬ ਕਿਵੇਂ ਇਹ ਜਿਹੜੇ ਇੱਕ ਛੋਟੇ ਜਨਰੇਟਰ ਹੁੰਦੇ ਨੇ ਜੀ, ਜਿਹੜੇ ਆਪਾਂ ਘਰਾਂ 'ਚ ਦੂਜੇ ਇੰਜਨ ਨਾਲ ਚਲਾਉਂਦੇ ਆ ਛੋਟੇ,
ਉਹ ਫਿਰ ਨਹੀਂ ਨਹੀਂ, ਉਹ ਟਾਈਮ ਖਤਮ ਹੋ ਗਿਆ ਜੀ ਹੁਣ। ਨਹੀਂ ਨਹੀਂ, ਉਹ ਤਾਂ ਨਿਬੜ ਗਿਆ।
ਉਹ ਉਹ ਤਾਂ ਨਹੀਂ ਆਪਣੇ ਕੋਲ ਹੈਗੇ ਜੀ?
ਨਾ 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 ਨਾ, ਉਹ ਕੌਣ ਅੱਜ ਕੱਲ੍ਹ ਨਹੀਂ ਲੈਂਦਾ ਨਾ ਕੋਈ, ਪੋਲੂਸ਼ਨ ਕਰਕੇ ਉਹ ਅ, ਅਗਲਾ ਲੜਦੇ ਆ ਲੋਕੀ।
ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ ਜੀ, ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਦੱਸੋ ਜੀ, ਸ਼ਾਪ ਨੰਬਰ ਕਿੰਨੀ ਹੈ ਜੀ?
ਹਾਂ, ਬਸ। ਆਪਣੀ ਸ਼ੋਪ ਨੰਬਰ ਤਿੰਨ ਸੌ ਵੀਹ ਨੰਬਰ ਆ, ਤਿੰਨ ਸੌ ਪੈਂਤੀ ਨੰਬਰ ਆ।
ਜੀ ਜੀ, ਤਿੰਨ ਸੌ ਪੈਂਤੀ ਦੇ ਵਿੱਚ ਤੇ ਜਿਹੜਾ ਆਪਾਂ ਉਹ ਹੁਣ ਤਿੰਨ ਸੌ ਪੈਂਤੀ ਜਾਣਾ ਜੀ ਆਪਾਂ ਨਾ ਜਿੱਥੇ ਵਿਖਾਉਣਾ, ਤਿੰਨ ਸੌ ਪੈਂਤੀ ਨੰਬਰ ਸ਼ਾਪ 'ਚ ਆਪਾਂ ਤੁਹਾਨੂੰ ਇਹਨਾਂ ਦਾ ਦਿਖਾਉਂਦੇ ਆ ਜੀ ਅਭੀ।
ਹਾਂਜੀ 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 ਹਾਂਜੀ। ਉਹ ਉੱਥੇ ਤੁਹਾਨੂੰ ਸਾਡੇ ਕੋਲ ਓਪਨ ਜਨਰੇਟਰ ਮਿਲ ਜਾਣਗੇ।
ਹਾਂ ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਆਹ ਗਰੀਬਸ ਜਨਰੇਟਰ ਕੰਪਨੀ ਦਾ ਆ, ਆਹ ਆਇਸ਼ਰ ਦਾ ਵਾ।
ਅੱਛਾ ਜੀ, ਲਓ ਜੀ,
ਹਾਂ, ਇਹ ਆਇਸ਼ਰ ਦਾ।
ਹੂੰ, ਸਾਰੀਆਂ ਕੰਪਨੀਆਂ ਰੱਖੇ ਬੈਠੇ ਨੇ ਜੀ ਇਹਦੇ।
ਹਾਂ, ਸਾਰੇ ਨੇ ਸਾਰੇ।
ਵਧੀਆ ਵਧੀਆ। ਆ ਕੋਲ ਆ ਗਈ ਫੇਰ ਹਨਾ, ਦਸ ਕੇ ਵੀ ਹੈ।
ਆਹ ਆਹ ਸੁਧੀਰ ਦਾ, ਆਹ ਇੱਕ ਸੌ ਸੱਠ ਕੇਵੀ ਦਾ।
ਲਓ ਜੀ, ਇੱਕ ਸੌ ਸੱਠ ਕੇਵੀ ਦਾ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਹੋਊਗਾ ਜੀ ਨਵਾਂ ਫਿਰ ਇੱਕ ਸੌ ਸੱਠ ਕੇਵੀ ਦਾ ਜਿਹੜਾ?
ਨਵਾਂ ਹੈਗਾ ਅਠਾਰਾਂ ਵੀਹ ਵੀਹ ਲੱਖ ਰੁਪਏ ਦਾ ਵਿਦਆਊਟ ਜੀਐਸਟੀ ਨਵਾਂ।
ਅੱਛਾ ਅੱਛਾ ਜੀ, ਵੀਹ ਲੱਖ, ਵੀਹ ਲੱਖ ਦਾ। ਤੇ ਆਪਣੇ ਕੋਲੋਂ ਕਿੰਨੇ ਕੁ ਅੰਦਾਜ਼ਾ ਮਿਲ ਜੂਗਾ ਜੀ ਇਹ?
ਹਾਂ, ਨਵਾਂ। ਆਪਣੇ ਕੋਲ ਪੰਜ ਚਾਰ ਲੱਖ ਰੁਪਏ ਦਾ ਮਿਲ ਜਾਂਦਾ ਵਧੀਆ ਜਨਰੇਟਰ।
ਲਓ ਜੀ, ਕਰੋ ਚੈੱਕ। ਅੱਛਾ, ਕਿੰਨੇ ਘੰਟੇ ਚੱਲਿਆ ਹੋਊਗਾ ਜੀ ਇਹ?
ਇਹ ਤਾਂ ਚੱਲਿਆ ਨੌ ਸੌ ਘੰਟੇ।
ਅੱਛਾ, ਨੌ ਸੌ ਘੰਟਾ ਚੱਲਿਆ ਜੀ।
ਹਾਂ, ਇਹ ਨੌ ਸੌ ਘੰਟੇ ਚੱਲਿਆ।
ਠੀਕ ਹੈ ਜੀ। ਅੱਛਾ, ਜਿਵੇਂ ਆਹ ਸਮਾਨ ਪਿਆ ਜੀ ਹਨਾ, ਆਹ ਸਾਰਾ ਆਪਾਂ ਅੰਦਰ ਦੇਖ ਰਹੇ ਹਾਂ ਜੀ, ਤੇ ਮਤਲਬ ਇਹ ਕਾਹਦਾ ਸਾਰਾ ਇਹਦੇ ਪਾਰਟਸ ਨੇ ਜਨਰੇਟਰਾਂ ਦੇ ਜੀ?
ਹਾਂਜੀ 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 ਹਾਂਜੀ। ਇਹ ਜਨਰੇਟਰਾਂ ਦੇ ਪਾਰਟ ਆ ਜੀ, ਵੀ ਕੋਈ ਵੀ ਇੰਜਣ ਦਾ, ਕਿਸੇ ਦਾ, ਕਿਊਮਨ ਦਾ, ਲੇਲੈਂਡ ਦਾ, ਗਰੀਵਸ ਦਾ।
ਜੀ ਜੀ, ਅੱਛਾ ਜੀ, ਅੱਛਾ ਜੀ,
ਹਾਂਜੀ, ਤੇ ਕਿਰਲੋਸਕਰ ਦਾ, ਕੋਈ ਵੀ ਇੰਜਣ ਦਾ ਪਾਰਟ ਚਾਹੀਦਾ ਹੋਵੇ, ਪੰਜ ਕੇਵੀ ਤੋਂ ਲੈ ਕੇ ਤੇ ਪੰਜ ਸੌ ਕੇਵੀ ਤੱਕ ਕੋਈ ਵੀ ਇੰਜਣ ਦਾ ਸਮਾਨ ਚਾਹੀਦਾ ਮਿਲ ਜਾਂਦਾ ਆਪਣੇ ਕੋਲ।
ਜੀ ਜੀ, ਅੱਛਾ ਜੀ। ਮਤਲਬ ਕਹਿੰਦਾ ਕਿ ਜਿੰਨੇ ਵੀ ਜਨਰੇਟਰਾਂ ਦੇ ਵਿੱਚ ਇੰਜਨ ਨੇ ਉਹਨਾਂ ਦਾ ਸਪੇਅਰ ਪਾਰਟ ਇੱਥੋਂ ਮਿਲ ਜੂਗਾ ਸੈਕੰਡ ਹੈਂਡ।
ਹਾਂ, ਜਨਰੇਟਰ, ਹਾਂ, ਜਨਰੇਟਰ ਦੇ, ਹਾਂ, ਸੈਕਿੰਡ ਹੈਂਡ।
ਤੇ ਨਵਾਂ ਵੀ ਰੱਖਦੇ ਕੋਈ ਸੈਕੰਡ ਹੈਂਡ ਹੁੰਦਾ ਆਪਣੇ ਕੋਲ?
ਨਹੀਂ ਨਹੀਂ ਨਹੀਂ, ਪੁਰਾਣਾ ਪੁਰਾਣਾ, ਨਵਾਂ ਕੁਝ ਵੀ ਨਹੀਂ, ਪੁਰਾਣਾ।
ਪੁਰਾਣਾ। ਅੱਛਾ ਜੀ, ਜੀ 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 ਜੀ, ਜੀ ਜੀ ਬਿਲਕੁਲ ਜੀ।
ਮਤਲਬ ਇੰਜਣ ਦਾ ਜਿਹੜਾ ਪਾਰਟ ਹੈ, ਮੇਜਰ ਪਾਰਟ ਕੋਈ ਚਾਹੀਦਾ ਤੇ ਉਹ ਮਿਲ ਜੂਗਾ ਆਪਣੇ ਕੋਲ। ਜਿਵੇਂ ਕਿਸੇ ਨੂੰ ਕ੍ਰੈਂਕ, ਬਲਾਕ, ਹੈੱਡ।
ਅੱਛਾ ਜੀ, ਲਓ ਜੀ, ਚੈੱਕ ਕਰੀ ਚੱਲੋ, ਕਿਉਂਕਿ ਜੇ ਕੱਲਾ ਕੱਲਾ ਸਮਾਨ ਵਿਖਾਵਾਂਗੇ ਤੇ ਆਹ ਦੇਖੋ ਤੁਸੀਂ, ਪੂਰਾ ਭੰਡਾਰ ਹੈ ਇਹਨਾਂ ਕੋਲ ਸਮਾਨ ਦਾ ਜੀ।
ਸਲਫ, ਟਰਬੋ। ਹਾਂ, ਮਤਲਬ ਉਹ ਦੇਖੋ ਕਿ ਉਹ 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 ਆ ਟਰਬੋ ਹੋ ਗਈਆਂ।
ਟਰਬੋ ਵਗੈਰਾ ਵੀ ਸਾਰਾ ਕੁਝ, ਟਰਬੋ ਵਗੈਰਾ ਤੁਸੀਂ? ਜੀ ਜੀ
ਆਹ ਦੇਖੋ ਕੇਮਾਂ ਨੇ, ਇਹ ਸਾਢੇ ਸੱਤ ਸੌ ਹਜ਼ਾਰ ਕੇ ਦੀ ਕੇਮਾਂ ਪਈਆਂ।
ਜੀ
ਉਹ ਦੇਖੋ, ਉਹ ਦਿਖਾਓ, ਉਹ ਦੇਖੋ, ਉਹ ਦੇਖੋ, ਉਹ ਸਾਹਮਣੇ ਉਹ ਉਹ ਦੇਖੋ।
ਜੀ। ਆਹ ਦੇਖੋ ਜੀ, ਹਾਂ, ਵਾਕਈ ਜੀ, ਕੀ ਬਾਤ ਹੈ। ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਸਿਸਟਮ ਹੈ ਜੀ ਤੁਹਾਡਾ।
ਹਾਂ, ਮਤਲਬ ਕੋਈ ਵੀ ਕੋਈ ਜਨਰੇਟਰ ਦਾ ਕੋਈ ਇੰਜਣ ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ ਸਮਾਨ ਸਾਰਾ ਮਿਲ ਜਾਂਦਾ ਆਪਣੇ ਕੋਲ।
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ।
ਹਾਂ, ਜਿਵੇਂ ਸਲਫ ਪੇਨ ਮੈਂ ਤੁਹਾਨੂੰ ਦਿਖਾਵਾਂ ਨਵੇਂ, ਚਲੋ ਅੰਦਰ।
ਹਾਂਜੀ ਹਾਂਜੀ, ਦਿਖਾਓ ਜੀ।
ਹਾਂਜੀ, ਉਹ ਪੰਜ ਸੌ ਕੇ ਵੀ ਦਾ, ਸੱਤ ਸੌ ਕੇ ਵੀ ਦੇ ਸਲਫ ਪਏ ਆ ਕਿਊਮਨ ਦੇ।
ਅੱਛਾ, ਆਹ ਸੈਲਫ ਨੇ ਜੀ ਸਾਰੇ?
ਹਾਂ, ਇਹ ਸਾਰੇ ਸਲਫ ਨੇ, ਇਹ ਪਿਸਟਨ ਰਾਡਾਂ ਨੇ, ਇਹ ਪਿਸਟਨ ਨੇ।
ਹਾਂ ਜੀ, ਹਾਂ, ਜਾਂ ਪਿਸਟਨ ਰਾਡਾਂ ਦੇਖੋ ਕਿੰਨੀਆਂ ਪਈਆਂ ਨੇ ਜੀ।
ਹਾਂ, ਇਹ ਸਾਰਾ ਮਤਲਬ ਇਹ ਇੰਜਣਾਂ ਦਾ ਸਮਾਨ ਹੁੰਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਲਓ ਜੀ, ਇਹ ਜਿਹੜੀ ਆਪਣਾ ਰਿਪੇਅਰ ਵਾਲੀ ਇਹ ਸ਼ਾਪ ਨੰਬਰ ਇਹਦਾ ਕਿੰਨਾ ਨੰਬਰ ਹੈਗਾ ਜੀ?
ਹਾਂ,
ਇਹ ਮਤਲਬ ਰਿਪੇਅਰ ਕਿੰਨਾ ਸਪੇਅਰ ਪਾਰਟ ਵਾਲੀ?
ਇਹ ਤਿੰਨ ਸੌ ਤਿੰਨ ਸੌ ਇਹ ਤਿੰਨ ਸੌ ਪੈਂਤੀ ਨੰਬਰ ਆ। ਆ ਜਿਵੇਂ ਨਵੇਂ ਸਲਫ ਨੇ, ਆਹ ਦੇਖੋ, ਬਾਰਾਂ ਸਿਲੰਡਰ ਕਿਰਲੋਸਕਰ ਦਾ ਪੰਜ ਸੌ ਕੇ ਵੀ ਦਾ ਪੰਪ ਆ।
ਅੱਛਾ ਜੀ ਜੀ, ਬਿਲਕੁਲ ਜੀ, ਬਿਲਕੁਲ।
ਐ ਸਮਾਨ ਮਿਲ ਜਾਂਦਾ ਜਿਹੜਾ ਕਿ ਨਵਾਂ ਵੀ ਹਾਜ਼ਰ ਨਹੀਂ ਮਿਲਦਾ ਕਿਸੇ ਤੋਂ।
ਹਾਂ ਜੀ, ਹਾਂ, ਨਹੀਂ ਬਿਲਕੁਲ ਜੀ।
ਹਾਂ
ਅੱਛਾ, ਕਿਹੜੇ ਕਿਹੜੇ ਇੰਜਣਾਂ ਦਾ, ਛੋਟੇ ਜਿਹੜੇ ਜਨਰੇਟਰ ਘਰੇਲੂ ਆਪਾਂ ਵਰਤਦੇ ਆ, ਉਹਨਾਂ ਦਾ ਵੀ ਹੈਗਾ ਜੀ?
ਹਾਂ, ਘਰੇਲੂ ਤਾਂ ਛੋਟਾ ਪੰਦਰਾਂ ਕੇ ਵੀ, ਵੀਹ ਕੇ ਵੀ, ਪੱਚੀ ਕੇ ਵੀ ਐ ਹੁੰਦਾ, ਘਰ ਵਾਸਤੇ ਤਾਂ ਇਹ ਹੁੰਦੇ ਆ।
ਅੱਛਾ ਜੀ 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 ਜੀ, ਠੀਕ ਹੈ ਜੀ। ਲਓ ਜੀ, ਆਹ ਜਨਰੇਟਰ ਵੀ ਇਹਨਾਂ ਕੋਲੋਂ ਮਿਲ ਜਾਂਦੇ ਨੇ ਸੈਕਿੰਡ ਹੈਂਡ।
ਹਾਂ, ਮਤਲਬ ਹਾਂ ਹਾਂ ਸਾਰੇ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਮਾੜਾ ਸ਼ਾਪ ਨੰਬਰ ਇੱਕ ਵਾਰੀ ਦੁਬਾਰੇ ਦੱਸ ਦਿਓ ਜੀ ਤੁਸੀਂ ਆਪਣਾ।
ਤਿੰਨ ਸੌ ਵੀਹ ਤੇ ਤਿੰਨ ਸੌ ਪੈਂਤੀ।
ਤਿੰਨ ਸੌ ਵੀਹ, ਤਿੰਨ ਸੌ ਪੈਂਤੀ, ਤਿੰਨ ਸੌ ਪੈਂਤੀ ਤੇ ਸਪੇਅਰ ਪਾਰਟ ਤੇ ਤਿੰਨ ਸੌ ਵੀਹ ਤੇ ਤੁਹਾਨੂੰ ਮਿਲਣਗੇ ਜਨਰੇਟਰ, ਤੇ ਲੈਣ ਲਈ ਸੰਪਰਕ ਕਰ ਲਓ ਜੀ ਇਹਨਾਂ ਨਾਲ, ਨੰਬਰ ਡਿਸਕ੍ਰਿਪਸ਼ਨ 'ਚ ਆ ਜਾਊਗਾ ਜੀ। ਧੰਨਵਾਦ।